ਲੋ ਵੀ ਦੋਸਤੋ, ਅੱਜ ਤੱਕ ਲੋਕਾਂ ਨੂੰ ਪੀਜੇ ਖਾਂਦੇ, ਬਰਗਰ ਖਾਂਦੇ, ਵੱਖ-ਵੱਖ ਤਰ੍ਹਾਂ ਦੇ ਪਕਵਾਨ, ਮਠਿਆਈਆਂ ਖਾਂਦੇ ਬੜਾ ਸੁਣਿਆ ਸੀ, ਪਰ ਆਹ ਭਾਈ ਸਾਹਿਬ ਮੋਬਾਈਲ ਹੀ ਖਾ ਜਾਂਦੇ ਆ, ਇਹ ਤਾਂ ਪਹਿਲੀ ਵਾਰ ਸੁਣਿਆ, ਜਿਹਨੇ ਸਾਰਿਆਂ ਨੂੰ ਹੀ ਹੈਰਾਨ ਕੀਤਾ, ਚੱਕਰਾਂ ਦੇ ਵਿੱਚ ਹੀ ਪਾਤਾ। ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਦੋਸਤੋ। ਇਹ ਮਾਮਲਾ ਕਰਨਾਟਕ ਦੀ ਜੇਲ੍ਹ ਤੋਂ ਸਾਹਮਣੇ ਆਇਆ। ਕਰਨਾਟਕ ਦੀ ਜੇਲ੍ਹ ਵਿੱਚ ਕੈਦ ਇੱਕ ਕੈਦੀ ਦੇ ਪੇਟ ਦੇ ਵਿੱਚੋਂ ਮੋਬਾਈਲ ਮਿਲਿਆ। ਦਰਅਸਲ ਜਦੋਂ ਆ ਇਹ ਕੈਦੀ ਦੇ ਪੇਟ ਦੇ ਵਿੱਚ ਦਰਦ ਹੋਣ ਲੱਗਾ, ਦਰਦ ਨਾਲ ਕੈਦੀ ਚੀਕਣ ਲੱਗਾ, ਤਾਂ ਜੇਲ੍ਹ ਪ੍ਰਸ਼ਾਸਨ ਉਹਨੂੰ ਡਾਕਟਰਾਂ ਕੋਲੇ ਲੈ ਕੇ ਗਿਆ ਉਹਦੀ ਜਾਂਚ ਪੜਤਾਲ ਕਰਵਾਉਣ ਵਾਸਤੇ। ਜਦੋਂ ਇਸ ਕੈਦੀ ਦੀ ਜਾਂਚ ਪੜਤਾਲ ਕੀਤੀ ਡਾਕਟਰਾਂ ਨੇ, ਉਹਨਾਂ ਨੇ ਕਿਹਾ ਕਿ ਇਹਦਾ ਐਕਸ-ਰੇ ਕਰਾ ਕੇ ਦੇਖਦੇ ਹਾਂ। ਜਦੋਂ ਕੈਦੀ ਦਾ ਐਕਸ-ਰੇ ਕਰਵਾਇਆ ਗਿਆ ਤਾਂ ਐਕਸ-ਰੇ ਦੇ ਵਿੱਚ ਕੈਦੀ ਦੇ ਪੇਟ ਦੇ ਅੰਦਰ ਇੱਕ ਮੋਬਾਈਲ ਫੋਨ ਦਿਖਿਆ। ਤਾਂ ਡਾਕਟਰਾਂ ਨੇ ਕਿਹਾ ਕਿ ਇਸ ਕੈਦੀ ਦਾ ਆਪਰੇਸ਼ਨ ਕਰਨਾ ਪਊਗਾ ਇਹ ਮੋਬਾਈਲ ਫੋਨ ਕੱਢਣ ਦੇ ਵਾਸਤੇ। ਡਾਕਟਰਾਂ ਨੇ ਉਸ ਕੈਦੀ ਦਾ ਆਪਰੇਸ਼ਨ ਕਰਕੇ ਉਹਦੇ ਪੇਟ ਦੇ ਅੰਦਰੋਂ ਇੱਕ ਇੰਚ ਚੌੜਾ ਤੇ ਤਿੰਨ ਇੰਚ ਲੰਬਾ ਮੋਬਾਈਲ ਫੋਨ ਕੱਢਿਆ। ਤੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਇਹ ਕੈਦੀ ਆ, ਇਹਨੇ ਜੇਲ੍ਹ ਦੇ ਅੰਦਰ ਮੋਬਾਈਲ ਰੱਖਿਆ ਸੀ ਤੇ ਕਿਸੇ ਚੈਕਿੰਗ ਦਰਮਿਆਨ ਇਸ ਕੈਦੀ ਨੇ ਉਹ ਮੋਬਾਈਲ ਨਿਗਲ ਲਿਆ। ਇਹ ਵੀ ਵੱਡਾ ਸਵਾਲ ਆ ਕਿ ਆਖਰ ਐਡਾ ਵੱਡਾ ਮੋਬਾਈਲ ਜਿਹੜਾ ਤਿੰਨ ਇੰਚ ਲੰਬਾ ਸੀ, ਇੱਕ ਇੰਚ ਚੌੜਾ ਸੀ, ਉਹ ਉਹਨੇ ਕਿਵੇਂ ਨਿਗਲਿਆ, ਕਿਵੇਂ ਉਸ ਕੈਦੀ ਦੇ ਪੇਟ ਦੇ ਅੰਦਰ ਉਹ ਮੋਬਾਈਲ ਗਿਆ। ਤੇ ਨਾਲ ਦੀ ਨਾਲ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਆ ਕਿ ਆਖਰ ਕੈਦੀਆਂ ਦੇ ਕੋਲ ਜੇਲ੍ਹ ਦੇ ਅੰਦਰ ਇਹੋ ਜਿਹਾ ਸਮਾਨ ਕਿਵੇਂ ਪਹੁੰਚ ਜਾਂਦਾ ਕਿ ਉੱਥੇ ਬੇਸ਼ੱਕ ਅੱਜ ਤੱਕ ਬੜੀਆਂ ਖਬਰਾਂ ਆਈਆਂ ਨੇ, ਜਦੋਂ ਵੀ ਕਿਤੇ ਜੇਲ੍ਹਾਂ ਦੇ ਅੰਦਰ, ਚਾਹੇ ਉਹ ਪੰਜਾਬ ਦੀਆਂ ਜੇਲ੍ਹਾਂ ਹੋਣ ਤੇ ਚਾਹੇ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਹੋਣ, ਜਦੋਂ ਵੀ ਛਾਪੇਮਾਰੀ ਹੁੰਦੀ ਆ, ਕੋਈ ਇਮਾਨਦਾਰ ਅਫਸਰ ਜਾ ਕੇ ਉੱਥੇ ਛਾਪੇਮਾਰੀ ਕਰਦੇ ਆ, ਤਾਂ ਕਈ ਤਰ੍ਹਾਂ ਦੀ ਸਮੱਗਰੀ ਜਿਹੜੀ ਜੇਲ੍ਹਾਂ ਦੇ ਵਿੱਚੋਂ ਮਿਲਦੀ ਆ। ਕਿਸੇ ਕੈਦੀ ਕੋਲੋਂ ਮੋਬਾਈਲ ਮਿਲਦਾ ਤੇ ਕਿਸੇ ਕੋਲੋਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ, ਤੇ ਇੱਥੋਂ ਤੱਕ ਵੀ ਦੋਸ਼ ਲੱਗਦੇ ਆ ਕਿ ਉੱਥੇ ਵੱਖ-ਵੱਖ ਪ੍ਰਕਾਰ ਦਾ ਨਸ਼ਾ ਵੀ ਕੈਦੀਆਂ ਕੋਲੇ ਪਹੁੰਚਦਾ। ਤਾਂ ਹੁਣ ਜਦੋਂ ਇਹ ਕਰਨਾਟਕਾ ਦੀ ਜੇਲ੍ਹ ਦੇ ਅੰਦਰ ਇਹ ਕੈਦੀ ਦੇ ਪੇਟ ਦੇ ਅੰਦਰ ਮੋਬਾਈਲ ਮਿਲਿਆ ਏ, ਤਾਂ ਇਹਨੇ ਵੀ ਕਾਫੀ ਵੱਡੇ ਸਵਾਲ ਖੜੇ ਕੀਤੇ ਆ। ਤੇ ਨਾਲ ਹੀ ਦੋਸਤੋ, ਇੱਕ ਗੱਲ ਇਹ ਵੀ ਸੋਚਣ ਵਾਲੀ ਆ ਕਿ ਉਹ ਕੈਦੀ ਸੁਧਾਰ ਘਰ ਦੇ ਵਿੱਚ ਬੈਠਾ ਸੀ। ਜੇਲ੍ਹ ਜੇਲ੍ਹ ਨੂੰ ਸੁਧਾਰ ਘਰ ਕਿਹਾ ਜਾਂਦਾ ਵੀ ਉੱਥੋਂ ਬੰਦਾ ਸੁਧਰ ਕੇ ਆਊਗਾ, ਜੇ ਉਹਨੂੰ ਸਜ਼ਾ ਦਿੱਤੀ ਜਾਊਗੀ ਤਾਂ ਉਹ ਸੁਧਰੂਗਾ। ਪਰ ਇੱਕ ਗੱਲ ਇਹ ਵੀ ਦਿਮਾਗ ਦੇ ਵਿੱਚ ਆਉਂਦੀ ਆ ਕਿ ਜਿਹੜੇ ਵਿਅਕਤੀਆਂ ਦੀ ਜਿਹੜੀ ਮਾਨਸਿਕਤਾ ਬਣ ਗਈ, ਚਾਹੇ ਉਹ ਬਾਹਰ ਬੈਠੇ ਨੇ ਤੇ ਚਾਹੇ ਉਹ ਜੇਲ੍ਹ ਦੇ ਅੰਦਰ ਆ, ਉਹ ਕਈ ਵਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿਵੇਂ ਇਹ ਕੈਦੀ ਵੀ ਕਿਤੇ ਨਾ ਕਿਤੇ ਬੇਖੌਫ ਹੀ ਹੋਊਗਾ, ਜਿਹਨੇ ਮੋਬਾਇਲ ਫੋਨ ਜੇਲ੍ਹ ਦੇ ਅੰਦਰ ਰੱਖਿਆ ਸੀ। ਤੇ ਨਾਲ ਹੀ ਉਹਨਾਂ ਅਧਿਕਾਰੀਆਂ ਤੇ ਵੀ ਸਵਾਲ ਖੜ੍ਹੇ ਹੁੰਦੇ ਆ, ਜਿਹੜੇ ਉਸ ਜੇਲ੍ਹ ਦਾ ਪ੍ਰਸ਼ਾਸਨ ਆ, ਉਹਦੇ ਤੇ ਵੀ ਸਵਾਲ ਖੜ੍ਹੇ ਹੁੰਦੇ ਆ ਕਿ ਉਹਦੇ ਵਿੱਚ ਸਾਰੇ ਅਫਸਰ ਤਾਂ ਨਹੀਂ, ਪਰ ਜਿਹੜੇ ਜਿਨ੍ਹਾਂ ਦੇ ਥਰੂ ਵੀ ਇਹ ਜਿਹੜਾ ਮੋਬਾਇਲ ਆ ਉੱਥੋਂ ਤੱਕ ਪਹੁੰਚਿਆ, ਵੀ ਉਹ ਕਿ ਇੱਥੇ ਕਿਵੇਂ ਜਿਨ੍ਹਾਂ ਨੂੰ ਕੋਈ ਡਰ ਹੀ ਨਹੀਂ ਹੈਗਾ, ਉਹ ਚਾਹੇ ਨੌਕਰੀਆਂ ਕਰਦੇ ਹੋਣ, ਉਹਨਾਂ ਨੇ ਉੱਥੋਂ ਤੱਕ ਪਹੁੰਚਾਇਆ। ਜਿਨ੍ਹਾਂ ਨੇ ਵੀ ਇਹ ਮੋਬਾਇਲ ਉੱਥੋਂ ਤੱਕ ਪਹੁੰਚਾਇਆ, ਉਹਨਾਂ ਨੂੰ ਵੀ ਕੋਈ ਡਰ ਨਹੀਂ ਸੀ, ਬੇਖੌਫ ਸੀ। ਤੇ ਜਿਨ੍ਹਾਂ ਜਿਹੜੇ ਅੰਦਰ ਸੁਧਾਰ ਘਰ ਦੇ ਅੰਦਰ ਬੈਠੇ, ਇਹ ਉਮੀਦ ਆ, ਇੱਕ ਧਾਰਨਾ ਸਾਡੇ ਕਿ ਸੁਧਾਰ ਘਰ ਦੇ ਅੰਦਰ ਬੰਦਾ ਸੁਧਰ ਕੇ ਆਉਂਦਾ, ਤਾਂ ਉਹਨਾਂ ਨੂੰ ਵੀ ਕੋਈ ਡਰ ਨਹੀਂ, ਉਹ ਵੀ ਬੇਖੌਫ ਬੈਠੇ ਨੇ। ਤਾਂ ਕਿਹੋ ਜਿਹੀ ਜਿਹੜੀ ਇਹਨਾਂ ਲੋਕਾਂ ਦੀ ਮਾਨਸਿਕਤਾ ਏ, ਜਿਨ੍ਹਾਂ ਨੂੰ ਕੋਈ ਡਰ ਨਹੀਂ, ਨਾ ਜੇਲ੍ਹ ਦੇ ਅੰਦਰ ਤੇ ਨਾ ਜੇਲ੍ਹ ਦੇ ਬਾਹਰ, ਜਿਨ੍ਹਾਂ ਨੇ ਧਾਂਦਲੀਆਂ ਕਰਨੀਆਂ ਨੇ, ਜਿਨ੍ਹਾਂ ਨੇ ਘਪਲੇ ਕਰਨੇ ਨੇ, ਜਿਨ੍ਹਾਂ ਦੀ ਮਾਨਸਿਕਤਾ ਇੱਥੇ ਸੈੱਟ ਹੋ ਗਈ ਆ ਕਿ ਅਸੀਂ ਇੱਦਾਂ ਦੇ ਪੁੱਠੇ ਸਿੱਧੇ ਕੰਮ ਕਰਨੇ ਹੀ ਨੇ, ਉਹ ਚਾਹੇ ਜੇਲ੍ਹ ਦੇ ਅੰਦਰ ਹੋਣ, ਚਾਹੇ ਵੱਖ-ਵੱਖ ਅਹੁਦਿਆਂ ਤੇ ਬੈਠੇ ਹੋਣ, ਕਿਸੇ ਵੀ ਥਾਂ ਤੇ ਹੋਣ, ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਬਹੁਤ ਘੱਟ ਹੀ ਬਦਲਦੀ ਆ। ਇਹੋ ਜਿਹੀਆਂ ਜਿਹੜੀਆਂ ਐਗਜ਼ਾਮਪਲਾਂ ਨੇ, ਜਦੋਂ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਆ ਤਾਂ ਉਹ ਇੱਕ ਐਗਜ਼ਾਮਪਲ ਬਣ ਜਾਂਦੇ ਨੇ, ਉਹ ਇੱਕ ਸਮਝਣ ਵਾਲਾ ਮਾਮਲਾ ਬਣ ਜਾਂਦਾ ਕਿ ਜਿਹੜੇ ਲੋਕਾਂ ਨੇ ਸੁਧਰਨਾ ਨਹੀਂ, ਉਹਨਾਂ ਨੂੰ ਸਜ਼ਾ ਵੀ ਮਿਲੀ ਜਾਵੇ ਤਾਂ ਉਹ ਤਾਂ ਵੀ ਨਹੀਂ ਸੁਧਰਦੇ। ਖੈਰ, ਇਹ ਬਹੁਤ ਵੱਡੇ ਸਵਾਲ ਨੇ ਪ੍ਰਸ਼ਾਸਨ ਦੇ ਉੱਪਰ ਕਿ ਆਖਰ ਪ੍ਰਸ਼ਾਸਨ ਕਿਉਂ ਕੁੰਭਕਰਨੀ ਨੀਂਦ ਸੁੱਤਾ ਹੋਇਆ, ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਧਿਆਨ ਕਿਉਂ ਨਹੀਂ ਦਿੰਦਾ, ਕਿਉਂ ਜੇਲ੍ਹਾਂ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਕਿਵੇਂ ਪਹੁੰਚ ਜਾਂਦੀਆਂ, ਜਦੋਂ ਕਿ ਜੇਲ੍ਹ ਦੇ ਅੰਦਰ ਜਦੋਂ ਵੀ ਕੋਈ ਇਨਸਾਨ ਜਾਂਦਾ ਏ ਕਿਸੇ ਕੈਦੀ ਨੂੰ ਮਿਲਣ ਵਾਸਤੇ, ਉਹਦੀ ਪੂਰੀ ਚੈਕਿੰਗ ਹੁੰਦੀ ਆ, ਤੇ ਜਦੋਂ ਫਿਰ ਇੰਨੀ ਚੈਕਿੰਗ ਕਰਕੇ ਬੰਦਾ ਅੰਦਰ ਜਾਂਦਾ ਤਾਂ ਫਿਰ ਜਿਹੜਾ ਇਹ ਸਮਾਨ ਆ ਆਖਰ ਕੈਦੀਆਂ ਕੋਲੇ ਕਿਵੇਂ ਪਹੁੰਚ ਜਾਂਦਾ? ਇਹ ਵੱਡੇ ਸਵਾਲ ਆ ਪ੍ਰਸ਼ਾਸਨ ਦੇ ਉੱਪਰ। ਫਿਲਹਾਲ ਇਹਦੇ ਤੇ ਸਰਕਾਰਾਂ ਨੇ, ਪ੍ਰਸ਼ਾਸਨ ਨੇ ਕਰਨਾ ਕੀ ਆ, ਇਹ ਤਾਂ ਇਹਦੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ। ਕਾਹਤੋਂ ਆਉਂਦੇ ਨੇ, ਤੁਸੀਂ ਖੁਦ ਇਹਨਾਂ ਚੀਜ਼ਾਂ ਬਾਰੇ ਜਾਣਦੇ ਹੀ ਹੋ।